ਝੋਨੇ ਦੀ ਫਸਲ ਇਸ ਤਰ੍ਹਾਂ ਦੀ ਹੈ ਕਿ ਵੀ ਜੇ ਇਹਦੇ ਵਿੱਚ fok ਨਾ ਪਵੇ ਨਾ, ਤੇ ਝਾੜ 100 ਮਣ ਤੋਂ ਉੱਪਰ ਜਾ ਸਕਦਾ ਹੈ। ਤਾਂ ਹਰ ਸਾਲ ਅਸੀਂ ਇਹ ਅੰਦਾਜ਼ਾ ਲਗਾਉਂਦੇ ਹਾਂ ਕਿ ਸਾਡਾ ਇੱਕ ਵੱਡਾ ਹਿੱਸਾ fok ਨੇ ਖਰਾਬ ਕਰਤਾ ਹੈ। ਭਾਵੇਂ ਕਿ 100% fok ਤੁਸੀਂ ਕਦੇ ਵੀ ਖੇਤ ਦੇ ਵਿੱਚੋਂ ਖਤਮ ਨਹੀਂ ਕਰ ਸਕਦੇ, 100% ਦਾਣਿਆਂ ਦਾ pollination ਕਦੇ ਵੀ ਨਹੀਂ ਹੁੰਦਾ, ਇਹ ਕੁਦਰਤੀ ਹੈਗਾ। ਤੇ ਲੇਕਿਨ ਅਸੀਂ ਕਿਸ ਤਰੀਕੇ ਦੇ ਨਾਲ fok ਨੂੰ ਘੱਟ ਕਰ ਸਕਦੇ ਹਾਂ ਜਾਂ fok ਬਣਦੀ ਕਿਉਂ ਹੈ, ਇਹ ਸਭ ਚੀਜ਼ ਦੇ ਵਿਸ਼ੇ ਦੇ ਉੱਪਰ ਮੈਂ ਇਸ ਵੀਡੀਓ 'ਚ ਗੱਲ ਕਰਦਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਜਿਸ ਹਿਸਾਬ ਦੇ ਨਾਲ ਬਰਸਾਤਾਂ ਹੋ ਰਹੀਆਂ, ਜਿਸ ਹਿਸਾਬ ਦੇ ਨਾਲ ਹਵਾ ਚੱਲ ਰਹੀ ਹੈ, ਜਿਸ ਹਿਸਾਬ ਦੇ ਨਾਲ ਹਵਾ ਦੇ ਵਿੱਚ ਨਮੀ ਹੈ, ਤਾਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਦਾਣੇ ਦੇ ਦਾਗੀ ਪੈ ਹੋਣ ਤੇ ਦਾਣਿਆਂ ਦੇ ਵਿੱਚ fok ਪੈਣ ਦੀ ਸਮੱਸਿਆ ਵਧਣ ਦੇ ਆਸਾਰ ਸਾਹਮਣੇ ਨਜ਼ਰ ਆ ਰਹੇ ਹੈ। ਪਰੰਤੂ ਇਹਦਾ ਅਸੀਂ ਕੁਝ ਕਰ ਨਹੀਂ ਸਕਦੇ। ਜਿਹੜਾ ਅਸੀਂ ਕਰ ਸਕਦੇ ਹਾਂ ਉਹ ਕੀ ਹੈ? ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਜਿਵੇਂ ਅਸੀਂ ਪਹਿਲਾਂ ਵੀ ਪੜ੍ਹਿਆ ਹੈਗਾ ਕਿ ਝੋਨੇ ਦੇ ਵਿੱਚ ਜਦੋਂ ਬੂਰ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਜਦੋਂ ਆਖਰੀ ਬੂਰ ਪੈ ਨਹੀਂ ਹਟਦਾ, ਓਨੀ ਦੇਰ ਤੱਕ ਅਸੀਂ 5 ਸੈਂਟੀਮੀਟਰ ਪਾਣੀ ਭਰਨਾ ਹੁੰਦਾ ਹੈ। 5 ਸੈਂਟੀਮੀਟਰ ਪਾਣੀ ਭਰਨਾ ਹੁੰਦਾ ਹੈ। ਇੱਕ ਚੀਜ਼ ਨੋਟ ਕਰਨਾ ਕਿ 5 ਸੈਂਟੀਮੀਟਰ ਪਾਣੀ ਭਰਨ ਵਾਲੀ ਸ਼ਰਤ ਝੋਨੇ ਦੀ ਸਿੱਧੀ ਬਿਜਾਈ ਦੇ ਉੱਪਰ ਲਾਗੂ ਨਹੀਂ ਹੁੰਦੀ। ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਇਹ ਪਾਣੀ ਭਰਨ ਵਾਲੀ ਸ਼ਰਤ ਲਾਗੂ ਨਹੀਂ ਹੁੰਦੀ, ਮਤਲਬ ਕਿ 2 ਇੰਚ ਦੇ ਲਗਭਗ। ਤੇ ਜ਼ਿਆਦਾ ਪਾਣੀ, ਹੁਣ ਇੱਥੇ ਇੱਕ ਵੀਰ ਕਹਿ ਰਿਹਾ ਸੀ ਵੀ 4 ਇੰਚ ਜਾਂ 10 ਸੈਂਟੀਮੀਟਰ ਪਾਣੀ। ਦੇਖੋ, ਭਾਵੇਂ ਕਿ ਖੇਤ ਦੇ ਵਿੱਚ ਸਾਡੇ ਕੋਲ ਕੋਈ ਪੈਮਾਨਾ ਇੰਨਾ ਨਹੀਂ ਹੁੰਦਾ ਕਿ ਵੀ 2 ਇੰਚ ਹੀ ਪਾਣੀ ਭਰੋਗੇ, 4 ਇੰਚ ਵੀ ਹੋ ਸਕਦਾ, ਪਰੰਤੂ ਇਹ ਨਾ ਬੜੀ ਕ੍ਰਿਟੀਕਲ ਜਿਹੀ ਸਟੇਜ ਹੁੰਦੀ ਹੈ। ਜੇਕਰ ਪਾਣੀ ਤੁਸੀਂ ਇਹ 10 ਸੈਂਟੀਮੀਟਰ ਜਾਂ 4 ਇੰਚ ਕਰ ਦਿੰਦੇ ਹੋ ਤਾਂ ਉਹਦੇ ਨਾਲ ਅਗਾਂਹ ਤੇਲੇ ਦਾ ਖਤਰਾ ਜਾਂ ਉੱਲੀ ਰੋਗਾਂ ਦੇ ਵਧਣ ਦਾ ਖਤਰਾ ਵੱਧ ਜਾਂਦਾ। ਇਹਦੇ ਕਰਕੇ ਕੋਸ਼ਿਸ਼ ਹੋਵੇ ਕਿ ਜੇ ਖੇਤ 'ਚ ਲੇਜ਼ਰ ਕਰਾਇਆ ਲੱਗਿਆ ਹੈ ਤਾਂ ਤੁਹਾਡੇ 5 ਸੈਂਟੀਮੀਟਰ ਜਾਂ 2 ਇੰਚ ਦੇ ਲਗਭਗ, ਹੈ ਨਾ, 2 ਲਗਭਗ ਮੈਂ ਕਹਿੰਦਾ ਪਾਣੀ ਹੋਣਾ ਚਾਹੀਦਾ। ਜੇ ਪਾਣੀ ਬੂਰ ਪੈਣ ਸਮੇਂ ਖੇਤ 'ਚ ਪਾਣੀ ਨਹੀਂ ਖੜਦਾ ਤਾਂ 50 ਤੋਂ 60% ਤੱਕ ਝਾੜ ਦਾ ਨੁਕਸਾਨ ਹੋ ਸਕਦਾ। ਹੁਣ ਇੱਥੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਜਿਹੜਾ ਹੈਗਾ ਖੇਤ ਦੇ ਵਿੱਚ ਜੇ ਸਾਡੇ ਪਾਣੀ ਸੁੱਕ ਕੇ ਲੱਗਦਾ ਤੇ ਪਾਣੀ ਗਲਤ ਹੈ। ਮੈਂ ਇਹ ਕਹਿੰਦਾ ਕਿ ਵੀ ਤੁਸੀਂ ਪਾਣੀ ਦੀ ਅਵੇਲੇਬਿਲਟੀ ਜ਼ਿਆਦਾ ਤੋਂ ਜ਼ਿਆਦਾ ਕਰਨੀ ਚਾਹੀਦੀ ਹੈ ਇਸ ਸਮੇਂ, ਕਿਉਂਕਿ ਤੁਸੀਂ ਜਾਣਦੇ ਹੋ ਪਾਣੀ ਖੜਾਉਣਾ ਇਸ ਸਮੇਂ ਬਹੁਤ ਔਖਾ, ਟੇਢੀ ਖੀਰ ਹੁੰਦੀ ਹੈ, ਝੋਨਾ ਪਾਣੀ ਪੀਂਦਾ ਬਹੁਤ ਹੈ। ਤਾਂ ਇਹਦਾ ਮਤਲਬ ਹੈ ਕਿ ਝੋਨੇ ਨੂੰ ਪਾਣੀ ਦੀ ਜ਼ਰੂਰਤ ਹੈ। ਤਾਂ ਆਪਾਂ ਜਾਣ ਬੁੱਝ ਕੇ ਇਸ ਟਾਈਮ ਤੇ ਝੋਨੇ ਦੇ ਵਿੱਚ ਸੋਕਾ ਨਹੀਂ ਲਵਾਉਣਾ।
ਇਸ ਚੀਜ਼ ਨੂੰ ਪੱਲੇ ਬੰਨ੍ਹ ਲਓ ਕਿ ਅਸੀਂ ਜਾਣ ਬੁੱਝ ਕੇ ਝੋਨੇ ਦੇ ਵਿੱਚ ਸੋਕਾ ਨਹੀਂ ਲਵਾਉਣਾ। ਜਿਹੜਾ ਸਾਡਾ ਇੱਕ ਸਿਸਟਮ ਹੈ, ਜਿੰਨਾ ਸਾਡੇ ਕੋਲ ਪਾਣੀ ਹੈ, ਉਸ ਹਿਸਾਬ ਨਾਲ ਵਾਰੀ ਸਿਰ ਪਾਣੀ ਜਿਹੜਾ ਹੈਗਾ ਖੇਤ ਨੂੰ ਜ਼ਰੂਰ ਲਾਉਣਾ ਹੈ, ਘੱਟ ਤੋਂ ਘੱਟ ਇੰਨਾ ਤਾਂ ਕਰਨਾ ਹੀ ਕਰਨਾ ਹੈ। ਠੀਕ ਹੈ ਜੀ। ਦੂਸਰੀ ਗੱਲ ਜਿਹੜਾ ਹੈਗਾ, ਕਈ ਵਾਰੀ ਕਿਸਾਨ ਵੀਰ ਸੋਚਦੇ ਹੈ ਕਿ ਯਾਰ ਬਰਸਾਤ ਵਗੈਰਾ ਦੇ ਨਾਲ ਇਹ ਫੋਕ ਜ਼ਿਆਦਾ ਪੈਂਦੀ ਹੈ। ਦੋਸਤੋ, ਬੂਰ ਝੜ ਗਿਆ, ਸਾਡਾ ਨੁਕਸਾਨ ਹੋ ਗਿਆ। ਬੂਟਾ ਨਾ ਇੰਨਾ ਕੁ ਇੰਟੈਲੀਜੈਂਟ ਹੁੰਦਾ, ਇਹਦੇ ਵਿੱਚ ਦੋ ਲੋਡਿਊਲਸ ਹੁੰਦੇ ਹੈ, ਜਿਹੜੇ ਕਿ ਇੱਕ ਪਾਰਟ ਹੁੰਦੇ ਹੈ, ਜਿਹੜਾ ਇਹ ਪਹਿਲਾਂ ਵਾਤਾਵਰਨ ਦੇ ਵਿੱਚ ਨਮੀ ਨੂੰ ਮਹਿਸੂਸ ਕਰਕੇ, ਵਾਤਾਵਰਨ ਦੇ ਹਾਲਾਤ ਮਹਿਸੂਸ ਕਰਕੇ ਹੀ ਦਾਣਾ ਖੁੱਲ੍ਹਦਾ ਹੈ। ਦਾਣਾ ਖੁੱਲ੍ਹ ਕੇ ਫੇਰ ਉਹਦੇ ਵਿੱਚੋਂ ਬੂਰ ਬਾਹਰ ਆਉਂਦਾ ਹੈ, ਫੇਰ ਉਹਨੂੰ ਆਪਾਂ ਕਹਿੰਦੇ ਹਾਂ ਕਿ ਬੂਰ ਪੈਂਦਾ ਹੈ। ਤੇ ਜੇ ਵਾਤਾਵਰਨ ਖਰਾਬ ਹੋਏਗਾ ਤੇ ਦਾਣਾ ਖੁੱਲ੍ਹੇਗਾ ਹੀ ਨਹੀਂ, ਤੇ ਜੇ ਦਾਣਾ ਖੁੱਲ੍ਹੇਗਾ ਨਹੀਂ ਤੇ ਬੂਰ ਆਪੇ ਨਹੀਂ ਪਏਗਾ ਤੇ ਨਾ ਹੀ ਬੂਰ ਦਾ ਕੋਈ ਨੁਕਸਾਨ ਹੋਏਗਾ। ਪਰੰਤੂ ਜੇਕਰ ਲਗਾਤਾਰ 3 ਦਿਨ ਬਾਰਿਸ਼ ਹੁੰਦੀ ਰਹੇ ਤਾਂ ਉਹਦੇ ਨਾਲ ਝਾੜ ਦਾ ਜਿਹੜਾ ਹੈਗਾ ਫੋਕ ਪੈਂਦੀ ਹੈ, ਉਹਦੇ ਨਾਲ ਨੁਕਸਾਨ ਹੁੰਦਾ ਹੈ, ਪ੍ਰਧਾਨ ਐਂਡ ਦੀਕਸ਼ਿਤ ਨੇ ਕਿਹਾ। ਠੀਕ ਹੈ ਜੀ। ਤੇ ਇੱਕ ਇਹ ਕਿਹਾ ਗਿਆ ਹੈ ਕਿ ਗਿਰੀਸ਼ ਐਟ ਆਲ ਨੇ 2004 ਦੇ ਵਿੱਚ ਪੇਪਰ ਪਬਲਿਸ਼ ਕੀਤਾ ਸੀਗਾ, ਇਹਨਾਂ ਦੇ ਅਨੁਸਾਰ ਕਿ 50% ਫਲਾਵਰਿੰਗ ਹੋਣ ਤੋਂ 10 ਦਿਨ ਬਾਅਦ ਜੇ ਖੇਤ ਦੇ ਵਿੱਚ ਸੋਕਾ ਲਵਾ ਦਈਏ ਤਾਂ ਝਾੜ ਘਟ ਜਾਂਦਾ। ਠੀਕ ਹੈ ਜੀ। ਤਾਪਮਾਨ ਦੀ ਵੀ ਗੱਲ ਚੱਲਦੀ ਹੈ। ਹੁਣ ਤਾਪਮਾਨ ਤੁਹਾਡੇ ਹੱਥ ਨਹੀਂ ਹੁੰਦਾ। ਜੇਕਰ 30 ਤੋਂ ਲੈ ਕੇ 33 ਡਿਗਰੀ ਦੇ ਵਿਚਾਲੇ ਤਾਪਮਾਨ ਹੈਗਾ ਤਾਂ ਬਹੁਤ ਵਧੀਆ ਬੂਰ ਪੈਂਦਾ, ਬਹੁਤ ਵਧੀਆ ਫਸਲ ਜਿਹੜਾ ਹੈਗਾ ਸੀਡ ਸੈਟਿੰਗ ਹੁੰਦੀ ਹੈ। ਪਰੰਤੂ ਮੈਕਲ ਐਟਾਲ ਨੇ 1982 ਦੇ ਵਿੱਚ ਇਹ ਕਿਹਾ ਹੈ ਕਿ ਜੇ ਦਿਨ ਦਾ ਤਾਪਮਾਨ 35 ਡਿਗਰੀ ਤੋਂ ਉੱਤੇ ਹੋਵੇ ਤੇ ਰਾਤ ਦਾ ਤਾਪਮਾਨ 30 ਡਿਗਰੀ ਤੋਂ ਉੱਤੇ ਹੋਵੇ ਤਾਂ ਇਹਦੇ ਨਾਲ ਜਿਹੜਾ ਹੈਗਾ ਨਰ ਭਾਗ ਦੇ ਵਿੱਚ ਸਟੈਰਿਲਿਟੀ ਆਉਂਦੀ ਹੈ, ਨਪੁੰਸਕਤਾ ਆਉਂਦੀ ਹੈ, ਜਿਹਦੇ ਕਰਕੇ ਫੋਕ ਪੈਂਦੀ ਹੈ। ਇਸ ਫੋਕ ਦਾ ਤੁਸੀਂ ਇਲਾਜ ਨਹੀਂ ਕਰ ਸਕਦੇ। ਤੁਹਾਡੇ ਹੱਥ ਇੱਕ ਚੀਜ਼ ਹੈਗੀ ਹੈ ਕਿ ਜਿਵੇਂ ਕਿ ਅਲੱਗ-ਅਲੱਗ ਵੈਰਾਈਟੀ ਦੇ ਹਿਸਾਬ ਦੇ ਨਾਲ ਅਲੱਗ-ਅਲੱਗ ਏਰੀਏ ਦੇ ਵਿੱਚ ਮੌਸਮ ਦੇ ਹਿਸਾਬ ਦੇ ਨਾਲ ਟਾਈਮਿੰਗ ਦਾ ਥੋੜ੍ਹਾ ਫਰਕ ਪੈ ਸਕਦਾ ਹੈ। ਕੁਝ ਪੇਪਰ ਦੇ ਵਿੱਚ ਤੁਸੀਂ ਪੜ੍ਹਦੇ ਹੋ ਕਿ 8 ਵਜੇ ਤੋਂ ਲੈ ਕੇ 12 ਵਜੇ ਤੱਕ ਫਲਾਵਰਿੰਗ ਮੇਨ ਹੁੰਦੀ ਹੈ। ਕੁਝ ਪੇਪਰ ਤੁਹਾਨੂੰ ਇਹ ਦੱਸਣਗੇ ਕਿ 9 ਤੋਂ 12 ਵਜੇ ਦੇ ਵਿਚਕਾਰ ਫਲਾਵਰਿੰਗ ਹੁੰਦੀ ਹੈ। ਪਰੰਤੂ ਜੇ ਮੌਸਮ ਸਹੀ ਹੈ ਤੇ ਸ਼ਾਮ ਦੇ 3 ਵਜੇ ਤੱਕ ਝੋਨੇ ਦਾ ਬੂਰ ਪੈਂਦਾ ਰਹਿੰਦਾ ਹੈ। ਮੈਂ ਕਿ ਕਈ ਜਗ੍ਹਾ ਤੇ ਤੁਹਾਨੂੰ ਇਹ ਲਿਖਿਆ ਮਿਲੇਗਾ ਕਿ 8 ਵਜੇ ਤੋਂ ਲੈ ਕੇ 12 ਵਜੇ ਤੱਕ ਬੂਰ ਪੈਂਦਾ ਹੈ। ਤੁਹਾਨੂੰ ਪਤਾ ਲੱਗੇਗਾ ਕਿ 9 ਤੋਂ 12 ਵਜੇ ਤੱਕ ਬੂਰ ਪੈਂਦਾ ਹੈ। ਤੇ ਜੇਕਰ ਮੌਸਮ ਸਹੀ ਹੈ ਤਾਂ ਬੂਰ ਜਿਹੜਾ ਹੈਗਾ ਸ਼ਾਮ ਦੇ 3 ਵਜੇ ਤੱਕ ਪੈਂਦਾ ਰਹਿੰਦਾ ਹੈ। ਜੇਕਰ ਹੁਣ ਦੇਖੋ ਬੂਰ ਤਾਂ ਖਿੜਿਆ ਹੈਗਾ ਮੌਸਮ ਦੇਖ ਕੇ, ਉਹਨੂੰ ਪਤਾ ਹੈ ਕਿ ਕੋਈ ਹਨੇਰੀ ਨਹੀਂ ਆਉਣ ਵਾਲੀ, ਕੋਈ ਮੀਂਹ ਨਹੀਂ ਪੈਣਾ ਤੇ ਆਪਾਂ ਬੂਰ ਨੂੰ ਬੂਟਾ ਖਿੜ ਗਿਆ।
ਪਰੰਤੂ ਜੱਟ ਪਹੁੰਚ ਗਿਆ ਡਰਮੀਆਂ ਲੈ ਕੇ ਤੇ ਉੱਤੇ ਕਰਤੀ ਸਪਰੇਅ। ਜਿਹੜਾ ਮੀਂਹ ਨੇ ਬੂਰ ਧੋਣਾ ਸੀ, ਉਹ ਜੱਟ ਨੇ ਧੋਤਾ, ਤਾਂ fok ਵੱਧ ਪੈ ਜਾਂਦੀ ਹੈ। ਇਹਦੇ ਕਰਕੇ ਦੋਸਤੋ, ਜੇ ਤੁਸੀਂ ਬੂਰ ਪੈਣ ਤੇ ਪਹਿਲੀ ਗੱਲ ਤਾਂ ਸਪਰੇਅ ਤੇ ਕਰਨ ਨੂੰ ਤਰਜੀਹ ਨਹੀਂ ਦੇਣੀ। ਜੇ ਮਜਬੂਰੀ ਹੈ ਸਪਰੇਅ ਕਰਨ ਦੀ ਤਾਂ ਸਵੇਰੇ 9 ਵਜੇ ਤੋਂ ਪਹਿਲਾਂ ਸਪਰੇਅ ਕਰੋ ਤੇ ਸ਼ਾਮ ਨੂੰ 3 ਵਜੇ ਤੋਂ ਬਾਅਦ ਸਪਰੇਅ ਕਰੋ। ਇਹ ਦੋ ਚੀਜ਼ਾਂ ਤੁਹਾਡੇ ਹੱਥ ਹੋ ਗਈਆਂ ਕਿ ਇੱਕ ਸਪਰੇਅ। ਇੱਕ ਵੱਡੀ ਗੱਲ ਕਿ ਨਿਸਾਰੇ ਦੇ ਨੇੜੇ ਜੇਕਰ ਤੁਸੀਂ ਕੋਈ ਨਾਈਟ੍ਰੋਜਨ ਵਾਲੀ ਖਾਦ ਪਾਉਣੇ ਹੋ, ਯੂਰੀਆ ਵਗੈਰਾ ਜਾਂ ਨਾਈਟ੍ਰੋਜਨ ਵਾਲੀਆਂ ਖਾਦਾਂ ਦੀ ਸਪਰੇਅ ਕਰਦੇ ਹੋ, ਤਾਂ ਉਹਦੇ ਨਾਲ ਨਰ ਭਾਗ ਦੀ ਨਪੁੰਸਕਤਾ ਵੱਧਦੀ ਹੈ, ਉਹਦੇ ਨਾਲ ਖੇਤ ਦੇ ਵਿੱਚ fok ਜ਼ਿਆਦਾ ਪੈਂਦੀ ਹੈ, ਠੀਕ ਹੈ। ਤੇ ਇੱਕ ਨਿਸਾਰੇ ਤੋਂ ਪਹਿਲਾਂ ਜੇਕਰ ਅਸੀਂ NPK 0-52-34 ਤੇ ਬੋਰੋਨ ਵਗੈਰਾ ਦਾ ਸਪਰੇਅ ਕਰਦੇ ਹਾਂ ਤਾਂ ਉਹਦੇ ਨਾਲ ਵੀ fok ਦੀ ਸਮੱਸਿਆ ਨੂੰ ਕੁਛ ਹੱਦ ਤੱਕ ਘਟਾਇਆ ਜਾ ਸਕਦਾ ਹੈ। ਹੁਣ ਦੋਸਤੋ, ਹਵਾ ਚੱਲਦੀ ਹੈ, ਹਵਾ ਦੇ ਨਾਲ ਬੂਟੇ ਟਕਰਾਉਂਦੇ ਹੈ ਤੇ ਦਾਣਾ ਦਾਗੀ ਹੋ ਜਾਂਦਾ ਹੈ। ਉਹ ਦਾਗੀ ਦਾਣੇ ਦੇ ਵਿੱਚ ਜ਼ਰੂਰੀ ਨਹੀਂ fok ਬਣੇ, ਉਹ ਦਾਗੀ ਦਾਣੇ ਦੇ ਵਿੱਚ, ਕਾਲੇ ਦਾਣੇ ਦੇ ਵਿੱਚ ਵੀ ਦਾਣਾ ਬਣਦਾ ਹੈ, ਠੀਕ ਹੈ। ਪਰੰਤੂ ਕਈ ਵਾਰੀ ਜਿਹੜਾ ਹੈਗਾ ਦਾਣਾ ਇੱਕ ਦੂਜੇ ਨਾਲ ਵੱਜਦਾ ਹੀ ਇੰਨੀ ਜ਼ੋਰ ਦੀ ਹੈ ਕਿ ਦੋਧਾ ਸੁੱਕ ਜਾਂਦਾ ਹੈ। ਉਹ ਤੁਹਾਡੇ ਹੱਥ ਵੱਸ ਨਹੀਂ ਹੈਗਾ, ਉਹ ਸੁੱਕੇ ਹੋਏ ਦੋਧੇ ਨੂੰ ਤੁਸੀਂ ਕੋਈ ਸਪਰੇਅ ਕਰਕੇ ਨਹੀਂ ਲਿਆ ਸਕਦੇ, ਉਹ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਜੇਕਰ ਪੈਨੀਕਲ ਬਲਾਈਟ ਆ ਗਈ ਹੈ ਤਾਂ fok ਪੈਣੀ ਪੈਣੀ ਹੈ, ਉਹਦਾ ਸਾਡੇ ਕੋਲੇ ਕੰਟਰੋਲ ਨਹੀਂ ਹੈਗਾ। ਟੱਕਰਾਂ ਅਸੀਂ ਮਾਰਦੇ ਹਾਂ ਕਿ ਬੈਕਟੀਰੀਅਲ ਬਲਾਈਟ ਰੋਕਣ ਲਈ ਕੋਈ ਸਪਰੇਆਂ ਕਰਦੇ ਹਾਂ ਤੇ ਪਰੰਤੂ ਉਹ ਸਾਡਾ ਜਿਹੜਾ ਹੈਗਾ ਨੁਕਸਾਨ ਕਰ ਹੀ ਜਾਂਦੀ ਹੈ, ਠੀਕ ਹੈ ਜੀ। ਤਾਂ ਤੁਹਾਡੇ ਧਿਆਨ ਰੱਖਣ ਵਾਲੀ ਗੱਲ ਫਿਰ ਇਹੀ ਹੈ ਕਿ ਇੱਕ ਤਾਂ ਇਸ ਸਮੇਂ, ਕਿਉਂਕਿ ਇੱਕ ਖੇਤ ਦੇ ਵਿੱਚ 5 ਤੋਂ 15 ਦਿਨ ਦੇ ਵਿੱਚ ਨਿਸਾਰਾ ਹੁੰਦਾ ਪੂਰਾ ਤੇ ਇੱਕ ਮੁੰਜਰ ਦੇ ਵਿੱਚ ਪੂਰਾ ਬੂਰ ਪੈਣ 'ਚ 5 ਤੋਂ 7 ਦਿਨ ਲੱਗਦੇ ਹੈ, ਤਾਂ ਇਹ ਜਿਹੜਾ ਟਾਈਮ ਹੈ, ਇਸ ਟਾਈਮ 5 ਸੈਂਟੀਮੀਟਰ ਜਾਂ 2 ਇੰਚ ਪਾਣੀ ਭਰ ਕੇ ਰੱਖਣਾ। ਤੇ ਦੂਸਰਾ ਜਿਹੜਾ ਹੈਗਾ 9 ਤੋਂ ਸ਼ਾਮ, ਸਵੇਰੇ 9 ਤੋਂ ਸ਼ਾਮ ਦੇ 3 ਵਜੇ ਦੇ ਵਿਚਕਾਰ ਸਪਰੇਅ ਨਾ ਕਰਨਾ। ਤੀਸਰਾ, ਜਿਸ ਸਮੇਂ ਬੂਰ ਪੈ ਰਿਹਾ ਉਸ ਸਮੇਂ ਖੇਤ ਵਿੱਚ ਦੀ ਲੰਘਣਾ ਵੀ ਨਹੀਂ ਹੈਗਾ, ਠੀਕ ਹੈ। ਚੌਥਾ ਜਿਹੜਾ ਹੈਗਾ, ਨਿਸਾਰੇ ਦੇ ਸਮੇਂ ਕੋਈ ਨਾਈਟ੍ਰੋਜਨ ਵਾਲੀਆਂ ਖਾਦਾਂ, ਯੂਰੀਆ ਵਗੈਰਾ ਦੀ ਵਰਤੋਂ ਨਾ ਕਰਨੀ ਜਾਂ ਇਹੋ ਜਿਹੀਆਂ ਸਪਰੇਆਂ ਜਿਹਦੇ ਵਿੱਚ ਨਾਈਟ੍ਰੋਜਨ ਹੋਵੇ ਉਹਦਾ ਸਪਰੇਅ ਨਹੀਂ ਕਰਨਾ, ਇਹਦੇ ਨਾਲ fok ਜ਼ਿਆਦਾ ਪੈਂਦੀ ਹੈ। ਬਾਕੀ ਜਿਹੜਾ ਮੌਸਮੀ ਘਟਨਾਕ੍ਰਮ ਹੈ, ਉਹ ਜਿਹੜਾ ਤਾਪਮਾਨ ਵੱਧ ਜਾਣਾ, ਉਹ ਆਪਣੇ ਹੱਥ ਵੱਸ ਨਹੀਂ ਹੈਗਾ ਤੇ ਉਹਨੂੰ ਆਪਾਂ ਨਹੀਂ ਕਰ ਸਕਦੇ। ਹਾਂ, ਜੇ ਬੋਰਨ ਦੀ ਘਾਟ ਹੈ ਤਾਂ fok ਦੀ ਸਮੱਸਿਆ ਆਉਂਦੀ ਹੈ। ਜਿਹੜੇ ਏਰੀਏ 'ਚ ਬੋਰਨ ਦੀ ਘਾਟ ਹੈ, ਉੱਥੇ ਅਸੀਂ 0-52-34 ਦੇ ਬੋਰਨ ਵਗੈਰਾ ਦਾ ਸਪਰੇਅ ਨਿਸਾਰੇ ਤੋਂ ਪਹਿਲਾਂ ਖੇਤ ਦੇ ਵਿੱਚ ਦੇ ਸਕਦੇ ਹਾਂ, ਉਹਦਾ ਸਾਨੂੰ ਰਿਜ਼ਲਟ ਮਿਲਦਾ ਹੈ। ਨਿਸਾਰੇ ਤੋਂ ਬਾਅਦ ਜਿਹੜਾ ਸਪਰੇਅ ਕਰਨਾ ਕੋਈ ਲਾਭ ਨਹੀਂ ਹੋਏਗਾ। ਤਾਂ ਉਮੀਦ ਕਰਦਾ ਹਾਂ ਕਿ ਇਹ ਜਾਣਕਾਰੀ ਕੁਝ ਹੱਦ ਤੱਕ ਤੁਹਾਡੀ ਸਹਾਇਤਾ ਕਰੇਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।